ਜੀਵਨ ਨਗਰ ਤੋਂ ਜੋ ਯਾਤਰਾ ਅੰਮ੍ਰਿਤਸਰ ਦੀ ਹੈ, ਬਾਬਾ ਬੁੱਢਾ ਜੀ ਦੀ ਬੀੜ, ਉੱਥੇ ਅੰਮ੍ਰਿਤਸਰ ਪਹੁੰਚ ਚੁੱਕੇ ਹਾਂ। ਬਾਬਾ ਬੁੱਢਾ ਜੀ ਬੀੜ ਝਬਾਲ ਅੰਮ੍ਰਿਤਸਰ ਉੱਥੇ ਪਹੁੰਚ ਚੁੱਕੀ ਹੈ ਸਾਰੀ ਸੰਗਤ ਐਲਨਾਬਾਦ ਤੋਂ ਜੋ ਆਈ ਸੀ ਅੱਜ। ਇਸ ਟਾਈਮ ਬਾਬਾ ਬੁੱਢਾ ਜੀ ਦੀ ਬੀੜ ਝਬਾਲ ਅੰਮ੍ਰਿਤਸਰ ਵਿਖੇ ਯਾਤਰਾ ਪਹੁੰਚ ਚੁੱਕੀ ਹੈ।
ਤੂੰ ਕੀ ਕਰੇ, ਮੈਨੂੰ ਰਸਤਾ ਪਤਾ ਹੈ ਨਾ।
ਸੋ ਬਾਬਾ ਬੁੱਢਾ ਜੀ ਸਾਹਿਬ, ਧੰਨ ਧੰਨ ਬਾਬਾ ਬੁੱਢਾ ਜੀ ਸਾਹਿਬ ਝਬਾਲ ਅੰਮ੍ਰਿਤਸਰ ਵਿਖੇ ਜੋ ਤੁਹਾਨੂੰ ਦਰਸ਼ਨ ਦੀਦਾਰੇ ਦਿਖਾ ਰਹੇ ਹਾਂ। ਸੰਗਤ ਆ ਰਹੀ ਹੈ ਆਰਾਮ ਸਿਰ, ਪ੍ਰੇਮ ਨਾਲ ਜਾਪ ਕਰੋ ਭਾਈ ਸਾਰੇ ਵਾਹਿਗੁਰੂ ਦਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਜਾਂਦਾ ਨਾਲ ਫਲਾਣੇ ਟਾਈਮ ਫਲਾਣੇ ਜਗ੍ਹਾ ਤੇ ਗਏ।
ਹੋਰ ਇੱਧਰ।
ਭਰਪੂਰ ਬਿਨਵੰਤ ਨਾਨਕ ਗੁਰ ਚਰਨ ਲਾਗੈ ਸਹਿ ਪਵਿੱਤ
ਬਾਬਾ ਬੁੱਢਾ ਜੀ ਦੀ ਬੀੜ ਸ੍ਰੀ ਅੰਮ੍ਰਿਤਸਰ
ਬਿਨਵੰਤ ਨਾਨਕ ਗੁਰ
ਗੁਰਦੁਆਰਾ ਸਾਹਿਬ ਬਾਬਾ ਬੁੱਢਾ ਜੀ ਬੀੜ ਅੰਮ੍ਰਿਤਸਰ।
ਅਨਹਦ ਵਾਹਿਗੁਰੂ ਜੀ ਕਾ
ਬਹੁਤ ਹੀ ਵਧੀਆ।
ਵਾਹਿਗੁਰੂ ਜੀ ਕੀ ਫਤਿਹ।
ਆਹ ਸਰੋਵਰ ਹੈ ਜੀ ਇੱਥੇ ਬਾਬਾ ਬੁੱਢਾ ਜੀ ਦੀ ਬੀੜ ਸ੍ਰੀ ਅੰਮ੍ਰਿਤਸਰ। ਇਹ ਸਰੋਵਰ ਸ੍ਰੀ ਅੰਮ੍ਰਿਤਸਰ ਪਹੁੰਚ ਚੁੱਕੇ ਹਾਂ ਜੀ। ਸਾਰੀ ਸੰਗਤ ਜੋ ਐਲਾਮਾਬਾਦ ਤੋਂ ਆਈ ਸੀ, ਸ੍ਰੀ ਅੰਮ੍ਰਿਤਸਰ ਚੌਂਕ ਦੇ ਵਿੱਚ ਪਹੁੰਚ ਚੁੱਕੇ ਹਾਂ ਇਸ ਟਾਈਮ। ਬਹੁਤ ਹੀ ਵਧੀਆ ਮਾਹੌਲ ਇੱਥੋਂ ਦਾ। ਸੋ ਆਪਾਂ ਜਲਿਆਂ ਵਾਲੇ ਬਾਗ ਦੇ ਕੋਲ ਪਹੁੰਚ ਚੁੱਕੇ ਹਾਂ ਵੀਰ ਜੀ। ਤੁਸੀਂ ਦੇਖ ਰਹੇ ਹੋ ਜਲਿਆਂ ਵਾਲਾ ਬਾਗ ਅੰਮ੍ਰਿਤਸਰ, ਜਲਿਆਂ ਵਾਲਾ ਬਾਗ ਸਮਾਰਕ ਸ਼ਹੀਦ ਊਧਮ ਸਿੰਘ ਜੀ ਦੀ ਫੋਟੋ ਲੱਗੀ ਹੋਈ ਹੈ। ਸੰਗਤ ਵੀ ਪਹੁੰਚ ਚੁੱਕੀ ਹੈ ਜਲਿਆਂ ਵਾਲੇ ਬਾਗ ਦੇ ਕੋਲ। ਸੋ ਜਲਿਆਂ ਵਾਲਾ ਬਾਗ ਇੱਥੇ ਬਣਿਆ ਹੋਇਆ।
ਵੇਦ ਕਤੇਬਾ ਅਸ਼ਟ ਪੂਰੇ ਸਤਿਗੁਰ ਸ਼ਬਦ ਸਵਾਰੇ, ਪੂਰੇ ਸਤਿਗੁਰ।
ਵਾਹਿਗੁਰੂ ਵਾਹਿਗੁਰੂ। ਅੰਮ੍ਰਿਤਸਰ ਦਰਬਾਰ ਸਾਹਿਬ।
ਬਾਪ ਹਮਾਰਾ।
ਸਿਉ ਲੈਨ ਮਿਲਾਈ, ਮੇਰੇ ਰਾਮ ਮੇਰੇ ਰਾਮ, ਹਰ ਜਨ ਕੈ ਬਲ ਜਾਈ, ਹਰ ਜਨ ਕੈ ਬਲ ਜਾਈ ਮੇਰੇ ਰਾਮ।
ਸੋ ਤੁਸੀਂ ਵੇਖ ਰਹੇ ਹੋ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦੇ ਦਰਸ਼ਨ ਦੀਦਾਰੇ ਕਰੋ ਜੀ। ਦਰਬਾਰ ਸਾਹਿਬ ਅੰਮ੍ਰਿਤਸਰ ਦਰਬਾਰ ਸਾਹਿਬ ਵਿੱਚ ਪਹੁੰਚੇ ਹੋਏ ਹਾਂ। ਤੁਸੀਂ ਦੇਖ ਰਹੇ ਹੋ SARDAAR NEWS, ਮੈਂ ਤੁਹਾਡਾ ਆਪਣਾ ਪਰਵਿੰਦਰ ਸਿੰਘ। ਸੋ ਅੱਜ ਦਰਬਾਰ ਸਾਹਿਬ ਅੰਮ੍ਰਿਤਸਰ ਵਿੱਚ ਪਹੁੰਚੇ ਹੋਏ ਸੀ। ਸੋ ਇਹ ਰਾਤ ਦਾ ਦ੍ਰਿਸ਼ ਹੈ, ਕੀਰਤਨ ਹੋ ਰਿਹਾ ਹੈ, ਸੰਗਤਾਂ ਲਾਈਨਾਂ ਵਿੱਚ ਖੜੀਆਂ ਹਨ, ਅੰਦਰ ਦਰਸ਼ਨ ਦੀਦਾਰੇ ਕਰ ਰਹੀਆਂ ਹਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ। ਸੋ ਤੁਹਾਨੂੰ ਸਾਰਾ ਦਿਖਾ ਰਹੇ ਹਾਂ ਜੀ। ਕਰੋ ਦਰਸ਼ਨ ਤੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਬਾਰ ਸਾਹਿਬ ਅੰਮ੍ਰਿਤਸਰ। ਸੋ ਆ ਜਿਹੜੀ ਸਾਹਮਣੇ ਬੇਰੀ ਦਿਖ ਰਹੀ ਆ, ਸਾਹਮਣੇ ਝੂਮ ਕਰਕੇ ਵਿਖਾ ਰਿਹਾ ਬੇਰੀ, ਇਹ ਦੁੱਖ ਭੰਜਨੀ ਬੇਰੀ ਸਾਹਿਬ ਹੈ। ਤੇ ਜੁਗੋ ਜੁਗ ਅਟਲ ਬੂੰਗੀ, ਜੋ ਜੁਗੋ ਜੁਗ ਅਟਲ ਬੂੰਗੀ ਸਾਹਿਬ ਹਨ। ਸੋ ਦਰਸ਼ਨ ਦੀਦਾਰੇ ਕਰੋ ਜੀ।
ਓਏ, ਉਹ ਬਾਅਦ ਵਿੱਚ ਉੱਥੇ ਭਈਆ ਵੀ ਨਾਲ ਮੈਂ।
ਧੰਨ ਧੰਨ ਬਾਬਾ ਅਟਲ ਰਾਏ ਜੀ, ਧੰਨ ਧੰਨ ਬਾਬਾ ਅਟਲ ਰਾਏ ਜੀ ਗੁਰਦੁਆਰਾ ਸਾਹਿਬ। ਦਰਬਾਰ ਸਾਹਿਬ ਅੰਮ੍ਰਿਤਸਰ ਦੇ ਤੁਹਾਨੂੰ ਦਰਸ਼ਨ ਦਿਖਾਵਾਂਗੇ ਅੱਜ।
ਤੈ ਸਮਰ ਸੁਮਰ ਖੜੇ ਇਤਨਾ ਸਾਰੇ ਨਾਨਕਾ, ਜਿਨ ਕੋ ਨਦਰ ਕਰੇ ਮਾਤਾ ਦੂਜਾ, ਆਪੇ ਸਾਜੇ ਕਰੇ ਆਪ ਜਾਈ ਤੇ ਰਖਿਆ ਇਸ ਜੰਤ।
ਰਾਖੋ ਸਰਣਾਈ, ਰਾਖੋ ਸਰਣਾਈ, ਰਾਖੋ ਸਰਣਾਈ, ਗੁਰ ਰਾਮਦਾਸ ਰਾਖੋ ਸਰਣਾਈ, ਗੁਰ ਰਾਮਦਾਸ ਰਾਖੋ ਸਰਣਾਈ, ਗੁਰ ਰਾਮਦਾਸ ਰਾਖੋ ਸਰਣਾਈ। ਪ੍ਰਭ ਜਪ ਜੀਆਂ ਅੰਦਰ ਜੀਉ ਸਭ ਜਾਣਦਾ, ਸਭ ਤੇਰੇ ਵਸ ਤੇਰਾ ਕਰਤ ਤੇਰੇ ਕਾਰਣ ਜਾਇ ਤੁਧ ਘਰ ਆਵੈ ਬਿਨ ਤੇਰਾ ਜੀ ਤੇਰਾ ਨਾਮ ਸਤ ਹੈ ਸੇਵਾ। ਪੌੜੀ ਵੱਡੀ ਵੱਡਾ।
ਗੁਰੂ ਪਿਆਰੀ ਸਾਧ ਸੰਗਤ ਗੋਬਿੰਦਵਾਲਪੁਰ ਗੋਬਿੰਦਵਾਲ ਸਾਹਿਬ ਪਹੁੰਚ ਚੁੱਕੀ ਹੈ, ਜੋ ਕਿ ਜੀਵਨ ਨਗਰ ਤੋਂ ਐਲਨਾਬਾਦ ਤੋਂ ਆਈ ਹੋਈ ਸੰਗਤ ਹੈ। ਸੋ ਦਰਸ਼ਨ ਕਰੋ ਗੋਬਿੰਦਵਾਲ ਸਾਹਿਬ ਜੀ ਦੇ। ਬਹੁਤ ਹੀ ਸੋਹ ਵਧੀਆ ਇਹ ਗੁਰਦੁਆਰਾ, ਸੋਹਣਾ ਗੁਰਦੁਆਰਾ ਬਣਿਆ ਹੋਇਆ। ਬਹੁਤ ਲੋਕਾਂ ਦੀਆਂ ਸ਼ਰਧਾ ਭਾਵਨਾ ਇੱਥੇ ਪੂਰੀਆਂ ਹੁੰਦੀਆਂ। ਗੋਬਿੰਦਵਾਲ ਦੇਖੀ ਰਮਣਾ ਗੋਬਿੰਦਵਾਲ ਵਾਹਿਗੁਰੂ। ਤਖਤ ਸ੍ਰੀ ਦਮਦਮਾ ਸਾਹਿਬ ਵਿੱਚ ਪਹੁੰਚੇ ਹਾਂ ਆਪਾਂ ਹੁਣ। ਤਖਤ ਸ੍ਰੀ ਦਮਦਮਾ ਸਾਹਿਬ, ਸਾਬੋ ਕੀ ਤਲਵੰਡੀ, ਬਠਿੰਡਾ, ਤਖਤ ਸ੍ਰੀ ਦਮਦਮਾ ਸਾਹਿਬ।
ਗੁਰਜੋਤ ਆ ਜਾ, ਗੁਰਜੋਤ ਆ ਜਾ, ਛੁੱਟੀਆਂ ਛੇਤੀ।